ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ।
ਅੱਛਾ।
ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ।
ਅੱਛਾ, ਕੌਣ ਦਾ?
ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲ ਨੂੰ ਤੇ ਫੂਲੇ ਨੂੰ ਮਿਲਾਵਾਂਗੇ। ਚਾਰ ਮੱਝਾਂ ਝੋਟੀਆਂ ਇਸ ਵੀਡੀਓ ਦੇ ਵਿੱਚ ਵਿਕਰੀ ਵਾਲੀਆਂ ਰਹਿਣਗੀਆਂ ਸੱਜਣੋ,
ਆ ਗਿਆ ਮੈਂ ਆਪਾਂ ਕਰ
ਜਿਨ੍ਹਾਂ ਦੇ ਵਿੱਚ ਦੋ ਸੂਣ ਵਾਲੀਆਂ ਮਈਆਂ ਇਹ ਨੀਲੀ ਰਾਵੀ ਦੀਆਂ ਤੇ ਦੋ ਸੂਈਆਂ ਸਵਾਈਆਂ, ਬਿਲਕੁਲ ਤਾਜ਼ੀਆਂ, ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ, ਕਿੰਨਾ ਕਿੰਨਾ ਦੁੱਧ ਤੇ ਇੱਕ ਬੂਰੀ ਮੈਂ ਇਹ ਵਿਕਰੀ ਵਾਲੀ ਰਹੂਗੀ ਵੀਡੀਓ 'ਚ।
ਆਹ ਤੂੰ ਆਖਰ ਗੱਲ ਕਰਾ ਦੇਣਾ।
ਇਹਦੇ ਮਗਰ ਦੋਨੇ ਸੂਈਆਂ ਮਗਰ ਕੱਟੀਆਂ ਵਾ, ਕੀ ਰਿਕਾਰਡ ਆ, ਕਿੰਨਾ ਦੁੱਧ, ਸਾਰੀਆਂ ਗੱਲਾਂ ਬਾਤਾਂ ਆਪਾਂ ਮਾਲਕਾਂ ਤੋਂ ਪੁੱਛਦੇ ਆਂ। ਜਿਹੜੀ ਪਸੰਦ ਆ ਜਾਂਦੀ ਆ ਤਸੱਲੀ ਤੁਸੀਂ ਕਰ ਲੈਣੀ। ਤੁਹਾਡਾ ਧੰਨਵਾਦ, ਆਪਣੀ ਵੇਖ ਭਾਲ ਕੇ ਕਰਕੇ ਤਸੱਲੀ ਖਰੀਦਦਾਰੀ ਕਰਿਓ।
ਮਨ ਤੇ।
ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਦੀ।
ਸ਼ੁਕਰ ਆ, ਗੁਰੂ ਰਾਮਦਾਸ ਕਿਰਪਾ ਹੀ ਰੱਖੇ, ਚੜ੍ਹਦੀ ਕਲਾ ਨਾ।
ਆ ਮੇਰਾ
ਤੇ ਕਿਵੇਂ ਮਾਲ ਉਦਣ ਵਾਲਾ?
ਮਾਲ ਉਦਣ ਵਾਲਾ ਸਾਰਾ ਵੇਚ ਗਿਆ।
ਹਾਂ।
ਆ ਇੱਕ ਬੰਦੇ ਨੇ ਵਿੱਚ ਖਾਚੀ ਜੀ ਕਰਤੀ ਸੀ।
ਠੀਕ ਆ।
ਉਹ ਅਸੀਂ ਉਹਦੇ ਆਵੇ ਆਪਾਂ ਉਹਦਾ ਨੰਬਰ ਵੀ ਲਾਉਣਾ ਤੇ ਉਹਦੀ ਫੋਟੋ ਵੀ ਲਾਉਣੀ।
ਠੀਕ ਆ।
ਉਹਨੇ ਨਾ ਬਲਛਣੇ ਨੇ ਮੈਂ ਮੰਗਾ ਲਈ ਇੱਥੋਂ, ਆਂਦਾ ਪਹਿਲਾਂ ਆਂਦਾ ਮੈਂ ਮੰਜੇ ਤੇ ਪਿਆ ਤੇ ਮੁੜ ਕੇ ਉਹਨੇ ਇੰਜ ਕੀਤਾ ਵੀ ਮੈਂ ਜਦੋਂ ਉੱਥੇ ਚਲੇਗੀ ਤੇ ਆਂਦਾ ਚੈੱਕ ਲੈ ਲਓ।
ਹਾਂ। ਅੱਛਾ।
ਪਹਿਲਾਂ ਪਹਿਲਾਂ ਸਾਨੂੰ ਆਂਦਾ ਜਲੰਧਰ, ਤੇ ਜਲੰਧਰੋਂ ਮੁੜ ਕੇ ਆਂਦਾ ਲਾਈਟਾਂ ਵਾਲੇ ਚੌਂਕ ਤੇ ਆ ਜਾਇਓ ਗੱਡੀ ਵਾਲੇ ਨੂੰ।
ਹਾਂ। ਗੁਰੂ ਰਾਮਦਾਸ ਚੌਂਕ।
ਆਹ ਉਹ ਉੱਥੇ ਚਲੇ ਗਿਆ ਗੱਡੀ ਲੈ ਕੇ ਤੇ ਜਾ ਕੇ ਤੇ ਆਂਦਾ ਮੈਂ ਲਾ ਜਾ ਤੇ ਚੈੱਕ ਲੈ ਜਾ।
ਹੂੰ।
ਹੈਂ, ਅਸੀਂ ਬਚ ਗਏ ਉੱਤੋਂ, ਪਰ ਉੱਤੋਂ ਅਸੀਂ ਤਾਂ ਸਾਨੂੰ ਤਾਂ ਮਹਾਰਾਜ ਨੇ ਬਚਾਇਆ, ਪਰ ਹੋਰ ਵੀ ਬੰਦਿਆਂ ਹੋਰ ਨਾ ਠੱਗੇ ਜੋ ਮੈਂ ਆਪਾਂ ਵਿਖਾਉਣੇ।
ਬਚ ਗਏ, ਬਾਤ ਜੋੜੋ ਮਹਾਰਾਜ ਅੱਗੇ। ਪਰ ਹੋਰ ਨਾ ਕੋਈ ਠੱਗਿਆ ਜਾਇਓ।
ਉਹ ਆਂਦਾ ਮਹੀਨਾ ਨਹੀਂ ਮੈਂ ਸੁਣੀ, ਮਗਰੋਂ ਲੱਗਾ ਸਫਾਈ ਜੀ ਮਾਲ।
ਅੱਛਾ।
ਤੇ ਮੈਂ ਤਾਂ ਅੱਜ ਭਲਕ ਆਪਣੀ ਸੂਪਾ ਨਹੀਂ। ਜਲੰਧਰ ਏਰੀਏ ਦਾ ਬੰਦਾ ਆਵੇ, ਫੋਟੋ ਵੀ ਉਹਦੀ ਆਪਣੇ ਕੋਲ ਅੱਗੇ ਲਾਵਾਂਗੇ।
ਆ ਵੀ ਆਪਦਾ ਬਚ ਕੇ ਰਿਓ, ਚੈੱਕ ਚੁੱਕ ਕੋਈ ਕਹਿੰਦਾ ਤੇ ਨਾ ਭੇਜੋ।
ਬਚ ਕੇ ਆਪਣੇ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਕੋਈ ਬੰਦਾ ਮੈਂ ਲਵੇ, ਸਾਈ ਪਾਵੇ, ਪੈਸੇ ਪਾਵੇ, ਜੇ ਪੈਸੇ ਕੋਈ ਮਾਰੇ ਤੇ ਮੈਨੂੰ ਦੱਸੇ।
ਹਾਂ, ਸਹੀ ਗੱਲ ਆ।
ਆਹ ਇਹ ਨਹੀਂ ਕਿ ਜਿਹੜੇ ਮਰਜ਼ੀ ਚੈਨਲ ਤੇ ਪੈਸੇ ਪਾਵੇ, ਪਰ ਇਹ ਨਹੀਂ ਮੈਨੂੰ ਦੱਸ ਦੇ ਬੰਦੇ ਨੇ ਪੈਸੇ ਮਾਰੇ, ਮੈਂ ਆਪੇ ਕਢਾ ਕੇ ਦੇਊਂਗਾ।
ਹਾਂ,
ਤੇ ਪਰ ਉਹ ਬੰਦਾ ਖੱਚ ਜੋ ਉਹ ਤੋਂ ਬਚੋ, ਉਹ ਤੋਂ ਬਚ ਕੇ ਉਹ ਬੰਦੇ ਮੋਨੇ ਚ ਦੋਵੇਂ ਪਿਓ ਪੁੱਤ ਇੱਕੋ ਜੇ, ਤੇ ਉਹ ਤੋਂ ਬਚ ਕੇ।
ਸਹੀ ਗੱਲ। ਹਾਂ, ਉਹ ਤੋਂ ਬਚ ਜਿਓ, ਤੁਹਾਡਾ ਧੰਨਵਾਦ। ਹਾਂ, ਬਿਲਕੁਲ ਬਿਲਕੁਲ।
ਹਾਂ,
ਬਹੁਤ ਬੰਦਿਆਂ ਨਾਲ ਛੱਲ ਲਿੱਥੀ ਆ ਉੱਥੇ,
ਉਹ ਲਾਈ ਆ ਸਾਡੀ ਵੀ, ਸਾਨੂੰ ਤਾਂ ਮਹਾਰਾਜ ਰੱਖ ਗਿਆ। ਪਰ ਆਪਣਾ ਉੱਥੇ ਡੀਐਸਪੀ ਬੰਦਾ ਹੈਗਾ ਸੀ,
ਬਚ ਗਏ ਤੁਸੀਂ।
ਬਚ ਗਏ
ਆਪਾਂ ਤਾਂ ਲੈ ਆਉਣੀ ਸੀ ਮੈਂ, ਪਰ ਔਖਾ ਹੋਣਾ ਸੀ ਕੰਮ,
ਆ, ਲੜਾਈ ਪੜਾਈ ਹੋ ਜਾਂਦੀ ਆ।
ਲਾਈ ਲੜਾਈ ਭਣਾਈ ਹੋ ਜਾਂਦੀ।
ਤੇ ਐਡਰੈਸ ਆਪਣਾ
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ ਭਤੀਜੇ ਦਾ।
ਤੇ ਆਪਾਂ ਚਾਰ ਵਿਖਾ ਦਈਏ।
ਚਾਰ ਅੱਜ ਮਹੀਂ, ਚਾਰੇ ਨੀਲੀ ਰਾਵੀ ਚੰਗੀਆਂ।
ਠੀਕ ਆ, ਚਾਰ ਮਈਆਂ, ਚਾਰੇ ਨੀਲੀ ਰਾਵੀ ਚੰਗੀਆਂ, ਦੋ ਸੂਈਆਂ, ਦੋ ਗੱਭਣਾਂ।
ਹਾਂਜੀ, ਆ ਦੋ ਗੱਬਣਾ ਦੋ ਸੂਈਆਂ।
ਤੇ ਇਹ ਤੋਂ ਹੀ ਕਰੀਏ ਸ਼ੁਰੂ, ਇਹਦਾ ਕੀ ਹਿਸਾਬ ਆ?
ਇਹਨੂੰ ਡੇਢ ਕੁ ਘੰਟਾ ਆਇਆ ਸੂਈ ਨੂੰ ਅਜੇ ਕੁਲਦੀਪ ਸਿੰਘ, ਤੇ ਕੱਟੀ ਇਹਨੇ ਦਿੱਤੀ ਬਾਦਲ ਬੁੱਲ ਦੀ।
ਠੀਕ ਆ, ਓਕੇ। ਬਾਦਲ ਦਾ ਟੀਕਾ ਲੱਗਾ ਸੀ, ਇਹਦੇ ਮਾਲਕਾਂ ਨੇ ਦੱਸਿਆ।
ਹਾਂ ਹਾਂ, ਆ ਵੇਖੋ ਮਾਲਕਾਂ ਨੇ ਦੱਸਿਆ ਆ ਉਹਨਾਂ ਉਹ ਆਪਾਂ ਨੂੰ ਵਿਖਾਇਆ ਸੀ ਟੀਕਾ ਜਿਹਾ ਵੀ।
ਵਾਕਈ ਕੱਟੀ ਚੰਗੇ ਮਾਲੀ ਦੀ ਆ। ਠੀਕ ਆ, ਸਟਰਾ ਹੈਗਾ ਸੀ।
ਹਾਂ ਹਾਂ, ਤੇ ਚੰਗੀ ਆ ਕੱਟੀ।
ਓਕੇ। ਸੂਆ
ਸੂਆ ਇਹ ਮੈਂ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਅਗਲੇ ਦੀ ਸਮਝ ਤੇ ਉਹ ਆਪਦੀ ਸਮਝ ਲਾ ਲੇ।
ਜਿਹੜਾ ਖਰੀਦਦਾ ਉਹ ਆਪਦੀ ਸਮਝ ਵਰਤ ਲੇ।
ਆਪਾਂ ਦੂਜਾ ਸੂਆ ਕਰਕੇ ਤੀਜਾ ਸੂਆ ਕਰਕੇ ਲਈ, ਉਹ ਦੂਜਾ ਆਂਦੇ।
ਠੀਕ ਆ, ਬੋਲਿਆ ਕੱਢ ਬਾਹਰ ਇਹਨੂੰ।
ਹਾਂ,
ਤੇ ਜੇਰ ਅਜੇ ਪੈਣੀ ਆ ਸੱਜਣੋ, ਹਨਾ, ਨੋਟ ਕਰ ਲਿਓ।
ਜੋ ਜੇਰ ਤਾਂ ਜੇ ਡੇਢ ਘੰਟਾ ਆਇਆ ਮੈਂ।
ਕੱਟੀ ਬਹੁਤ ਪਿਆਰੀ ਦੇਗੀ। ਤੇ ਦੁੱਧ ਦੁੱਧ ਦਾ ਕੀ ਅੰਦਾਜ਼ਾ ਲਾਵੇ ਅਗਲਾ?
ਦੁੱਧ ਕੁਲਦੀਪ ਸਿੰਘ ਜ਼ਿਆਦਾ ਨਹੀਂ, ਕੋਈ ਬਾਰਾਂ ਤੇਰਾਂ ਕਿਲੋ ਤੋਂ ਮੈਂ ਘੱਟ ਕੀ ਦੇਊਗੀ।
ਹਾਂ, ਇਹਨਾਂ ਦੇ ਦੂਗੀ, ਬੰਦਾ ਹੋਵੇ ਸਾਂਭਣ ਵਾਲਾ, ਇਹਨਾਂ ਦੁੱਧ ਇਹਨੂੰ ਦੇਣਾ ਚਾਹੀਦਾ ਬਾਰਾਂ ਕਿਲੋ।
ਹਾਂ, ਚਵਾਈ ਚੁਈ। ਹਾਂ, ਅਸੀਂ ਇਹਨੂੰ ਕਿਲੋ ਕੇ ਡੇਢ ਕਿਲੋ ਦੁੱਧ ਚੋ ਕੇ ਪਿਆਇਆ ਮੈਂ ਇਹਨੂੰ, ਬਹੁਤ ਚੰਗੀ ਮੈਂ ਚੋਣ।
ਠੀਕ ਆ, ਵੀ ਥਣ ਥੁਣ ਵੇਖ ਲਿਆ, ਓਕੇ ਰਿਪੋਰਟ ਆ ਚੋਣ ਦੀ।
ਓਕੇ ਓਕੇ,
ਸੱਜਣੋ ਕੱਦ ਕਾਠ ਦਾ ਅੰਦਾਜ਼ਾ ਲਾ ਲਓ ਤੁਰਦੀ ਮੈਂ ਦਾ। ਥਣ ਸੋਹਣਾ ਲੱਗਾ ਹੋਇਆ, ਪਾਵਰ ਵਾਲਾ ਵਾ।
ਨਹੀਂ ਨਹੀਂ ਥਾਨ ਬਰਾਬਰ ਕੋਈ
ਬਾਕੀ ਚੋਣ ਚਾਣ ਅਗਲਾ ਤਸੱਲੀ ਕਰ ਸਕਦਾ, ਕਿਉਂਕਿ ਜਿਹਨੇ।
ਨਹੀਂ ਨਹੀਂ ਪੁੱਤਰ
ਠੀਕ ਆ। ਤੇ ਅੱਖਾਂ ਇਹ ਨੋਟ ਕਰਿਓ ਵੀ ਮੈਨੂੰ ਲੱਗਦਾ ਅੱਖਾਂ 'ਚ ਜਵਾਬ ਹੈ ਨਹੀਂ, ਕਾਲੀਆਂ ਕਾਲੀਆਂ ਨਹੀਂ।
ਆਏ ਗਏ ਹੈਗੇ ਅੱਖਾਂ ਜਵਾਬ ਨਹੀਂ ਹੈਗੇ ਜਵਾਬ,
ਬਾਕੀ ਜਿਹੜਾ ਸੱਜਣ ਖਰੀਦਦਾ ਉਹ ਆਪਦੀ ਤਸੱਲੀ ਕਰ ਸਕਦਾ ਸੱਜਣੋ।
ਉਹ ਆਣ ਕੇ ਆਪਦੀ ਵੇਖ ਕੇ ਲੈ ਹੈਗੇ ਹੈਗੇ ਆ।
ਦੇਖੋ ਇਹ ਲੇਵੇ ਭਾਂਡੇ ਦੀ ਸਫਾਈ ਚੈੱਕ ਕਰ ਲਓ, ਥਣਾਂ ਦੀ ਗੈਪ ਦੂਰੀ ਚੈੱਕ ਕਰ ਲਓ।
ਬਹੁਤ ਬਹੁਤ ਚੰਗੀ ਮੈਂ ਆ।
ਓਕੇ ਰਿਪੋਰਟ ਆ। ਮਗਰ ਆ ਗਈ ਕੱਟੀ ਬਾਦਲ ਦੀ।
ਇਹ ਖੇਮਕਰਨ ਸ਼ਹਿਰ 'ਚ ਆਪਾਂ ਮੈਂ ਲਈ ਆ, ਮੈਂ ਚੰਗੀ।
ਠੀਕ ਆ, ਨਹੀਂ ਬਾਦਲ ਦੇ ਬਹੁਤ ਟੌਪ ਦੇ ਬੱਚੇ ਆ ਗਏ ਆ।
ਹਾਂ ਬਈ ਕੱਟੀ ਕਿੱਡੀ ਚੰਗੀ ਕੁਲਦੀਪ।
ਨਹੀਂ ਬਹੁਤ ਰਿਜ਼ਲਟ ਚੰਗਾ ਵਾ।
ਹਾਂ ਬਾਹਰ ਕੱਟਾ।
ਰੇਟ
ਰੇਟ ਇਹਦਾ ਕੁਲਦੀਪ ਸਿਆ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ,
ਇੱਕ ਲੱਖ ਤੇ ਪੰਦਰਾਂ ਹਜ਼ਾਰ।
ਇੱਕ ਲੱਖ ਬਾਰਾਂ ਹਜ਼ਾਰ ਦੀ ਹਾਂ ਨਾ ਮੈਂ ਆਪਾਂ ਦੇਣੀ। ਵੇਖ ਨਾੜਾ ਮੈਂ ਦੇ ਪਿੰਡੇ ਤੇ
ਚੰਗੀ ਕੇਰਾ ਜਿੱਤਿਆ ਤੂੰ ਮਾਰੀ ਸੁਣ ਕੇ ਹਨਾ।
ਆਏ ਤੈ ਤੂੰ ਮਾੜੀ, ਇੱਕ ਲੱਖ ਬਾਰਾਂ ਹਜ਼ਾਰ ਦੀ ਮੈਂ ਦੇਣੀ ਆ ਆਪਾਂ।
ਓਕੇ ਓਕੇ ਓਕੇ, ਇੱਕ ਲੱਖ ਤੇ ਬਾਰਾਂ ਹਜ਼ਾਰ ਰੁਪਈਆ ਸੱਜਣੋ, ਮੁੱਲ ਪੰਦਰਾਂ ਬਾਰਾਂ ਦੀ ਦੇਣੀ।
ਹਾਂ ਹਾਂ
ਬਾਕੀ ਤੁਸੀਂ ਸੰਪਰਕ ਕਰ ਲਿਓ ਜਿਹੜੇ ਭਰਾ ਦੇ ਮਨ ਨੂੰ ਚੰਗੀ।
ਹਾਂਜੀ।
ਤੇ ਬੂਰੀ ਦਾ ਕੀ ਹਿਸਾਬ ਆ?
ਬੂਰੀ ਕੁਲਦੀਪ ਸਿਆ ਸੂਈ ਮੈਂ ਹਫ਼ਤੇ ਦੀ, ਅੱਠਾਂ ਦਿਨਾਂ ਦੀ, ਛਿਆਂ ਦੀ ਸੱਤਾਂ ਦੀ ਅੱਧ ਅੱਠਾਂ ਦੀ ਹੋਊਗੀ, ਤਾਜੀ ਬਿਲਕੁਲ ਹੀ।
ਠੀਕ ਆ, ਹਾਂ ਤਾਜੀ ਆ। ਤੇ ਇਹ ਕੱਟੀ
ਇਹ ਇਹ ਡਾਇਮੰਡ ਮਾਲੀ ਦੀ ਕੱਟੀ ਆ, ਜਿਹੜੇ ਬੰਦੇ ਤੋਂ ਆਪਾਂ ਮੈਂ ਲਈ ਆ ਉਹ ਤੀਹ ਹਜ਼ਾਰ ਦੀ ਕੱਟੀ ਰੱਖੂਗਾ ਜੇ ਕਿਸੇ ਨੇ ਕੱਟੀ ਦੇਣੀ ਹੋਊ ਹੁਣ ਵੀ, ਭਾਵੇਂ ਉਹਨੇ ਕੋਈ ਲਾਜੇ।
ਹਾਂ ਹੁਣ ਵੀ। ਓਕੇ ਠੀਕ ਆ।
ਆ
ਤੇ ਬਾਕੀ ਮਿਲਦੀ ਕੱਟੀ ਮੈਂ ਤੇ ਆ, ਤੇ ਹਜੇ ਕਿੱਥੋਂ ਛੱਡ ਜੂ ਅਗਲਾ?
ਨਹੀਂ ਨਹੀਂ, ਅਗਲਾ ਜੀ ਮਹੀਨਾ ਜੇ ਗੱਲ ਕਰ ਲੇ, ਮਹੀਨਾ ਚੋ ਕੇ ਚੰਗਾ ਕੇ ਦੇ ਦੂਗਾ।
ਅਗਲਾ ਉਦੋਂ ਪੰਜਾਹ ਦੀ ਦਊ, ਤੀਹ ਦੀ ਥੋੜੀ ਮੋੜੂਗਾ ਜਿਹਨੇ ਮੈਂ ਚੰਗਾਤੀ ਅੱਧੀ।
ਹਾਂ,
ਓਕੇ, ਦੁੱਧ ਹੁਣ ਕਿੰਨਾ ਚਵਾਉਣਾ?
ਦੁੱਧ ਹੁਣ ਆਪਾਂ ਚੌਦਾਂ ਕਿਲੋ, ਮੈਂ ਥੱਲੇ ਤੇਰਾਂ ਦੀ ਗਰੰਟੀ ਨਹੀਂ ਦੇ ਦਾਂਗੇ।
ਸੱਜਣੋ ਦੁੱਧ ਚੌਦਾਂ ਮਾਲਕ ਕਹਿੰਦੇ, ਤੇਰਾਂ ਦੀ ਗਰੰਟੀ।
ਦੇਖੋ।
ਪਿਓਰ ਨੀਲੀ ਰਾਵੀ,
ਹਾਂ ਨਹੀਂ ਓਕੇ ਆ।
ਕੱਦ ਵੇਖ ਮੈਂ ਦਾ, ਬੇਲ ਵੇਖ ਤੂੰ,
ਤੇ ਫੂਲਿਆ ਚੋਣ ਚਾਣ ਦੀ ਕਿਵੇਂ ਮੈਂ?
ਸਿਰਾ ਵੀਰ ਜੀ ਸਿਰਾ।
Okay okay okay. ਬਾਕੀ ਵਰਲ ਵੁਰਲ ਚੰਗੀ ਆ ਸੱਜਣੋਂ, ਲੇਵਾ ਗਾਂ ਨੂੰ ਵੀ ਸੋਹਣਾ,
ਚਵਾਈ ਬਹੁਤੀ ਚੰਗੀ, ਗਾੜ ਮੈਂ ਦੋ ਢਾਈ ਕਿਲੋ ਹੋਊਗੀ।
ਸਰੀਰਕ ਢਾਂਚਾ ਮੈਂ ਦਾ ਚੰਗਾ ਵਾ, ਕੱਦ ਕਾਠ ਵੇਲ ਓਕੇ ਰਿਪੋਰਟ ਆ ਬਾਕੀ।
ਬੜੀ ਚੰਗੀ ਕੁਲਦੀਪ ਸਿੰਘ ਚੋਣ ਚੰਨ ਮੈਂ।
ਠੀਕ ਆ, ਕਰੀ ਸਿੱਧੀ ਮੜੀ ਜੀ। ਆਹ ਚੈੱਕ ਕਰੋ ਸੱਜਣੋ, ਥਣ ਲੇਵੇ ਦੀ ਕੁਆਲਿਟੀ, ਸਿਰ ਮੂੰਹ ਦੀ ਕੁਆਲਿਟੀ, ਬੂਰੀ ਦੇ ਸ਼ੌਕੀਨ ਭਰਾਵਾਂ ਲਈ ਕਰ ਲਓ ਚੈੱਕ। ਲੇਵਾ ਭਾਂਡਾ ਗਾਂ ਨੂੰ।
ਤੇ ਜੇ ਇਹ ਆ ਪੰਜ ਚਾਰ ਦਿਨ ਮੈਂ ਰਹਿ ਗਈ, ਸੋਲਾਂ ਕਿਲੋ ਆਪਾਂ ਚਵਾ ਕੇ ਦੇ ਦਾਂਗੇ,
ਉਹਦੇ ਮਾਲਕਾਂ ਨੇ ਕਿਹਾ ਵੀ ਦੇ ਦਿੰਦੀ ਇਹ ਨਾ।
ਆ ਦੇ ਦਿੰਦੀ।
ਰੇਟ ਇਹਦਾ ਕੀ ਕਰ ਦਈਏ?
ਇਹਦਾ ਇੱਕ ਪੰਤਾਲੀ, ਇੱਕ ਬਤਾਲੀ ਦੀ ਆਣਾ ਹੀ।
ਓਕੇ, ਮੁੱਲ ਇੱਕ ਲੱਖ ਪੰਤਾਲੀ ਹਜ਼ਾਰ ਸੱਜਣੋ, ਇੱਕ ਬਿਆਲੀ ਦੀ ਵੀਰ ਹਰੀ ਕਹਿੰਦੇ, ਬਾਕੀ ਸੰਪਰਕ ਕਰ ਲਿਓ,
ਆਏ ਗਾਹਕ ਦਾ ਆਏ ਗਾਹਕ ਦਾ ਫੇਰ ਮਾਨਤਨ ਕਰਾਂਗੇ।
ਮਾਨਤਨ ਕਰ ਦਿਆਂਗੇ ਆਏ ਦਾ।
ਹਾਂਜੀ,
ਸੂਆ
ਸੂਆ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਹੁਣ ਅਗਲੇ ਦੇ ਬਸ ਸਮਝ ਵਰਤੇ, ਸਾਡੀ ਸਮਝ ਕੋਈ ਨਹੀਂ ਗੀ।
ਆਪਦੀ ਸਮਝ ਵਰਤ ਲੈ। ਠੀਕ ਆ।
ਸਾਡੀਆਂ ਤਾਂ ਫੇਲ ਹੋ ਜਾਂਦੀਆਂ, ਘਰ ਵਾਲੇ ਦੂਜਾ ਹੀ ਆਂਦੇ।
ਤੇ ਇਹਦਾ ਹਿਸਾਬ ਫੂਲਿਆ ਕਾਢੇ ਨੂੰ ਵੀ
ਹਾਂਜੀ, ਇਹ ਦੂਜਾ ਸੂਆ ਝੋਟੀ ਗੱਭਣ ਇਹ ਆ ਮਰੀਜ਼ਾ ਛੇ ਦੰਦ ਹੀ ਹੋਏਗੀ ਜੀ।
ਦੂਜਾ ਸੂਆ। ਠੀਕ ਆ।
ਹਾਂ, ਇਹ ਛੇ ਇਸੇ ਝੋਟੀ ਦੀ ਠੱਗੀ ਮਾਰ ਲੱਗੇ ਆ।
ਅੱਛਾ, ਇਹ ਮੰਗਾ ਲਈ ਸੀ,
ਇਹ ਮੰਗਾ ਲਈ, ਸਾਡੀ ਹੱਕ ਦੇ ਕਮਾਈ ਸੀ ਆ।
ਸ਼ੁਕਰ ਕਰੋ ਰੱਬ ਦਾ, ਵੱਡਾ ਧੰਨਵਾਦ, ਬਚ ਗਏ ਜੀ।
ਬੜੀ ਝੋਟੀ ਖਰੀ ਤੇ ਮੁੜ ਕੇ ਉਲਟਾ ਆਂਦੇ ਆ, ਝੋਟੀ ਮਹੀਨਾ ਨਹੀਂ ਸੂਣੀ। ਮਹਾ ਮਹੀਨਾ ਕਿਹੜੀ, ਕਿਹੜਾ ਬੰਦਾ ਆਂਦਾ ਮਹੀਨਾ ਨਹੀਂ ਸੂਣੀ?
ਦਸਾਂ ਬਾਰਾਂ ਦਿਨਾਂ ਸੂ ਪੈਣੀ ਆ,
ਇਹ ਪਹਿਲਾ ਸੂਪਾ ਨਿਕਲਦੀ ਸੀ।
ਮੈਂ ਇੰਨੇ ਦਿਨ ਲੈ ਜਾਣੇ ਅਜੇ ਨੇ, ਬਣੂਗੀ ਝੋਟੀ ਚੰਗੀ।
ਹਾਂ, ਬੜੀ ਚੰਗੀ ਬਣੂਗੀ,
ਵੇਖੋ ਸੱਜਣੋ, ਇਹਦੀਆਂ ਅੱਖਾਂ 'ਚ ਨਿਸ਼ਾਨ ਹੈਗੇ ਆ,
ਹਾਂਜੀ।
ਚਾਰੇ ਪੈਰ ਧੋਤੇ ਆ, ਥਣ ਦੋ ਆ ਗਏ ਗੁਲਾਬੀ। ਤੇ ਬਾਕੀ ਭਾਰ ਪੂਰ ਵੱਲੋਂ
ਇਹਦੀ ਗਰੰਟੀ ਫੁੱਲ, ਥਣਾ ਦੀ ਭਾਰ ਦੀ ਆਪਣੀ ਗਰੰਟੀ ਆ।
ਥਣ ਤਾਂ ਇੱਥੇ ਆ ਕੇ ਟਿੱਪੇ ਯਾਰ ਅਗਲਾ।
ਅਗਲਾ ਆਪਦੀ ਤਸੱਲੀ ਕਰੇ, ਪਰ ਆਪਣੀ ਗਰੰਟੀ ਆ।
ਠੀਕ ਆ, ਉੱਤਰ ਦੀ ਟਿੱਪ ਲੈ,
ਹਾਂ, ਉਤਰਦੀ ਤੇ ਤੇ ਹੁਣ ਆਪਾਂ ਉਤਰਾ ਨਹੀਂ ਘੱਲਣੀਆਂ। ਜੇ ਕੋਈ ਦਸ ਪੰਦਰਾਂ ਹਜ਼ਾਰ ਸਾਈ ਪਾਊ ਤੇ ਘੱਲਣੀਆਂ, ਇਸ ਤਰ੍ਹਾਂ ਨਹੀਂ।
ਚੰਗੇ ਰਹੋਗੇ।
ਫਿਰ ਦੂਜੀ ਗੱਲ ਇਹ, ਆਪਦੇ ਘਰ ਦੀ ਲੋਕੇਸ਼ਨ ਪਾਊ ਤੇ,
ਹਾਂ
ਲੋਕੇਸ਼ਨ ਪਾਊ ਤੇ ਫੇਰ।
ਠੀਕ ਹੈ ਨੀ?
ਆ ਪਤਾ ਤਾਂ ਹੋਵੇ ਇੱਥੋਂ ਦਾ ਬੰਦਾ।
ਹਾਂ ਹਾਂ, ਰੇਟ ਇਹਦਾ ਇੱਕ ਲੱਖ ਪੰਦਰਾਂ ਹੀ।
ਰੇਟ ਇਹਦਾ ਇੱਕ ਪੰਦਰਾਂ, ਮਾਨਤਾਨ ਹੋ ਜੂ।
ਹਾਂ, ਹੋ ਜਾਊਗਾ ਕੋਈ ਹਜ਼ਾਰ ਪੰਦਰਾਂ ਹੋਦਾ ਇਹਦਾ ਵੀ।
ਠੀਕ ਠੀਕ ਠੀਕ, ਚਲੋ ਕੋਈ ਨਹੀਂ, ਬਾਕੀ ਕਰਦੀ ਹੈ ਤਿਆਰੀ। ਤੇ ਆ
ਹਾਂ, ਇਹ ਤੀਜਾ ਸੂਆ ਮੈਂ ਸੂਣ ਵਾਲੀ,
ਠੀਕ ਆ, ਇਹ ਵੀ ਨੀਲੀ ਦੀ ਆ।
ਇਹ ਵੀ ਨੀਲੀ ਦੀ ਆ, ਆਪਾਂ ਇੱਥੋਂ ਗਵਾਂਢੋਂ ਲਈ ਹੋਣੀ ਆ ਜੀ।
ਠੀਕ ਆ।
ਹਾਂ,
ਇਹ ਕੀ ਦੁੱਧ ਦਾ ਰਿਕਾਰਡ ਇਹਦਾ?
ਇਹ ਕੁਲਦੀਪ ਸਿੰਘ ਬਾਰਾਂ ਤੇਰਾਂ ਕਿਲੋ ਮੈਂ ਦੁੱਧ ਦਿੰਦੀ ਆ।
ਬਾਰਾਂ ਤੇਰਾਂ ਕਿਲੋ ਦੇ।
ਹਾਂ,
ਓਕੇ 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 ਓਕੇ,
ਅਜੇ ਮੈਂ ਹਫਤਾ ਲੈਂਦੀ ਇਹ ਵੀ।
ਠੀਕ ਆ। ਹਾਂ ਲੈ ਜੂਗੀ ਹਜੇ ਹਫਤਾ ਹਨਾ, ਬਣ ਤਾਂ ਫੁੱਲੇ ਚੰਗੀ ਜਾਊ।
ਹਾਂ,
ਹਾਂਜੀ ਹਾਂਜੀ, ਬਣੂ ਚੰਗੀ ਪੂਰੀ।
ਪੂਰੀ ਪੂਰੀ।
ਠੀਕ ਆ।
ਭਾਰ ਪੂਰ ਲੋ ਇਹਦੀ ਵੀ।
ਇਹਦੀ ਵੀ ਗਾਰੰਟੀ ਫੁੱਲ।
ਠੀਕ ਠੀਕ।
ਇਹ ਜਿਵੇਂ ਆਂਦੇ ਨਾ ਘਰ ਦੀ ਮੈਂ, ਉਹ ਗੱਲ ਹੀ ਘਰ ਚੋਂ ਲਈ ਆ ਭਾਈ, ਇੱਥੋਂ ਲਾਗੋਂ ਲਈ ਆ, ਦੂਰੋਂ ਨੀ।
ਆ ਘਰ ਚੋਂ ਹੀ ਆਈ ਆ। ਠੀਕ ਆ। ਥਣ ਤੁਹਾਨੂੰ ਓਕੇ ਰਿਪੋਰਟ।
ਐਨ ਤਿੱਪ ਕੇ ਲਈ, ਤਿੱਪ ਕੇ ਦੇਣੀ।
ਇਹਦਾ ਕੀ ਰੇਟ ਕਰੋਗੇ?
ਇਹਦਾ ਕੁਲਦੀਪ ਸਿੰਘ ਇੱਕ ਪੰਦਰਾਂ
ਇੱਕ ਲੱਖ
ਪੰਦਰਾਂ ਹਜ਼ਾਰ, ਹਜ਼ਾਰ ਦਾ ਮਾਨ ਇਹਦਾ ਕਰਾਂਗੇ।
ਕਰ ਦਿਓ ਯਾਰ ਥੋੜਾ ਬਹੁਤਾ ਇਹਦੇ ਚ ਨਾ, ਉਹ ਝੋਟੀ ਆਂਗਾ ਫੂਲਿਆ
ਦਸ ਫੁੱਲਿਆ
ਹੋਰ ਦੋ ਹਜ਼ਾਰ ਦਾ ਕਰ ਦਾਂਗੇ, ਹੋਰ ਕੀ।
ਯਾਰ, ਦੋ ਹਜ਼ਾਰ ਨਾਲ ਨਹੀਂ ਗੱਲ ਬਣਨੀ, ਇਹ ਜੇ ਵੇਚਣੀ ਆ ਤੇ ਫਿਰ ਟਿਕਾਣੇ ਆਓ।
ਦੇਣੀ
ਹਾਂ
ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ ਦੇ ਦੇ।
ਬਾਕੀ ਝੋਟੀ ਬਹੁਤ ਚੰਗੀ ਵੀਰ ਜੀ।
ਚਲੋ ਆਪਾਂ ਤਾਂ ਨਹੀਂ ਕਹਿੰਦੇ ਮਾੜੀ, ਬਾਕੀ ਭੈਣਾਂ ਭਰਾ ਦੱਸਣ।
ਅਗਲੇ ਗਾਹਕ ਨੇ ਵੇਖ ਕੇ ਲੈਣੀ।
ਹਾਂ ਇੱਕ ਲੱਖ ਤੇ ਦਸ ਹਜ਼ਾਰ ਦੀ ਵੀਰ ਹਰੀ ਕਹਿੰਦੇ ਸੱਜਣੋ।
ਇੱਕ ਲੱਖ ਦਾ।
ਹਾਂਜੀ।
ਤੇ ਬਾਕੀ ਜਿਹੜਾ ਸੱਜਣਾ ਖਰੀਦਣੀ ਚਾਹੁੰਦਾ ਉਹ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਸਕਦਾ।
ਸੀਲ ਠੰਡੀ ਬੜੀ ਮੈਂ
ਤੇ ਆ ਵੀ ਭਾਊ ਕਰੀ ਮਾੜੀ ਜੀ ਹਿਲਾ ਦੇ ਫੇਰ। ਇਹ ਸੀਗੇ ਸੱਜਣੋ ਭਾਊ ਸੁਖਦੇਵ ਤੇ ਫੂਲੇ ਕੋਲੇ ਪਸ਼ੂ ਵਿਕਰੀ ਵਾਲੇ। ਇਹਨਾਂ ਦੀ ਡਿਟੇਲ ਤੁਹਾਨੂੰ ਲੈਤੀ ਆ। ਫੇਰ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜਾ ਪਸ਼ੂ ਤੁਸੀਂ ਖਰੀਦਦੇ ਹੋ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰਿਓ। ਆ ਵੇਖੋ, ਨਹੀਂ ਚੰਗੀ ਕੱਦ ਕਾਠ ਬਹੁਤ ਆ, ਵੇਲ ਬਹੁਤ ਆ, ਜਿਹੜੀ ਚੀਜ਼ ਸਹੀ ਆ ਉਹ ਸਹੀ ਆ।
ਬੜੀ ਮੈਂ ਚੰਗੀ ਕੁਲਦੀਪ ਸਿੰਘ ਬੇਲ ਵੇ। ਹਾਂ।
ਤੇ ਮਗਰ ਇਹਦੇ ਕੱਟੀ ਆ ਗਈ, ਇਹ ਬਿਲਕੁਲ ਹੀ ਤਾਜੀ ਸੂਈ, ਹਜੇ ਜੇਰ ਪਾਉਣੀ, ਇਹਦੇ 'ਚ ਤਾਂ ਕੋਈ ਹੈ ਹੀ ਨਹੀਂ ਸ਼ੱਕ ਸੱਜਣੋ। ਓਕੇ ਆ ਝੋਟੀ, ਕੋਈ ਐ ਨਹੀਂ ਵੀ ਸਿੱਧੀ ਖੜੀ ਜਾਂ ਕੋਈ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ।